ਹੈ ਅੱਜ ਅਸੀਂ ਸਿੱਖਾਂਗੇ ਕ੍ਰੋਧ ਦੇ ਬਾਰੇ ਵਿੱਚ।
ਹਾਲੇਲੂਇਆ। ਮੇਰੇ ਵੱਲੋਂ ਜੈ ਮਸੀਹ ਦੀ। ਆਓ ਆਪਾਂ ਪਾਸਟਰ ਦਿਓਲ ਜੀ ਦੀ ਇਸ ਵੀਡੀਓ ਨੂੰ ਦੇਖੀਏ, ਜਿਹਦੇ ਵਿੱਚ ਉਹ ਗੁੱਸੇ ਦੇ ਬਾਰੇ ਦੱਸ ਰਹੇ। ਅੱਜ ਕੱਲ੍ਹ ਬਹੁਤ ਏਦਾਂ ਹੁੰਦਾ ਕਿ ਆਪਾਂ ਨੂੰ ਬਹੁਤ ਜ਼ਿਆਦਾ ਗੁੱਸਾ ਹੁੰਦਾ, ਇੱਕ ਆਪਾਂ ਕੰਟਰੋਲ ਨਹੀਂ ਕਰ ਪਾਏ, ਲੇਕਿਨ ਇਹੀ ਤੁਹਾਨੂੰ ਤਬਾਹੀ ਵੱਲ ਲੈ ਕੇ ਜਾ ਰਿਹਾ। ਆਪਣੇ ਪਰਿਵਾਰ ਦੇ ਵਿੱਚ, ਆਪਣੇ ਘਰ ਦੇ ਵਿੱਚ ਸ਼ੁਰੂ ਕਰੋ, ਆਪਣੀ ਪਤਨੀ ਦੇ ਨਾਲ, ਆਪਣੇ ਪਤੀ ਦੇ ਨਾਲ, ਬੱਚਿਆਂ ਦੇ ਨਾਲ। ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚੱਲ ਜਾਓ, ਤੁਹਾਨੂੰ ਪਤਾ ਲੱਗੇਗਾ ਕਿ ਕਿੱਥੇ ਕਿੱਥੇ ਆਪਾਂ ਗਲਤੀਆਂ ਕਰਦੇ ਹਾਂ। ਆਓ ਪਹਿਲੇ ਆਪਾਂ ਇਸ ਗੁੱਸੇ ਬਾਰੇ ਸਿੱਖੀਏ ਕਿ ਆਪਾਂ ਨੂੰ ਗੁੱਸਾ ਕਿਉਂ ਆਉਂਦਾ ਤੇ ਆਪਣੇ ਕੀ ਨੁਕਸਾਨ ਹੈ ਇਹਦੇ।
ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜਿਹੜੀ ਖਾਸ ਗੱਲ ਸਿੱਖਣੀ ਹੈ, ਉਹ ਹੈ ਅੱਜ ਅਸੀਂ ਸਿੱਖਾਂਗੇ ਕ੍ਰੋਧ ਦੇ ਬਾਰੇ ਵਿੱਚ।
Yes, amen. Hallelujah.
ਸੁਣਨ ਨੂੰ ਬਹੁਤ ਅਜੀਬ ਆ, ਪਰ ਤੁਸੀਂ ਬੇਸ਼ੱਕ ਅੱਜ ਦੀ ਤਰੀਕ ਪਾ ਕੇ ਲਿਖ ਲਿਓ
Hallelujah.
ਤੇ ਤੁਹਾਨੂੰ ਚੇਤਾ ਹੋਊਗਾ ਕਿ ਜਿਹੜੀ ਗੱਲ ਨੂੰ ਇਦਾਂ ਕਹਿ ਦਿੱਤਾ ਜਾਵੇ ਵੀ ਅੱਜ ਦੀ ਤਰੀਕ ਪਾ ਕੇ ਲਿਖ ਲਿਓ, ਅੱਜ ਤੱਕ ਪਰਮੇਸ਼ਵਰ ਦੇ ਭੈ ਵਿੱਚ ਰਹਿ ਕੇ ਗੱਲ ਕਹਿਨੀ ਆ, ਅੱਜ ਤੱਕ ਏਦਾਂ ਹੋਇਆ ਨਹੀਂ ਵੀ ਉਹ ਗੱਲ ਝੂਠੀ ਪੈ ਜੇ ਜਾਂ ਨਾ ਹੋਵੇ। ਕਿੰਨੇ ਜਣੇ ਗਵਾਹ ਗਵਾਹ ਜਾਂ ਗਵਾਹੀ ਪਾਉਂਦੇ ਇਸ ਗੱਲ ਦੇ?
Yes, amen. Hallelujah.
ਸਾਰੀ ਕਲੀਸਿਆ ਨੂੰ ਪਤਾ ਆ। ਤੇ ਅੱਜ ਫੇਰ ਤੋਂ ਮੈਂ ਕਹਿੰਨੀ ਆ ਵੀ ਤਰੀਕ ਪਾ ਕੇ ਲਿਖ ਲਿਓ, ਇਸ ਸਾਲ ਦੇ ਅਖੀਰ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਵਿੱਚ ਤੁਸੀਂ ਗੁੱਸੇ ਦਾ ਕਰਕੇ ਦੁਨੀਆ ਨੂੰ ਨਾਸ਼ ਹੁੰਦਾ ਦੇਖੋਗੇ।
Yes, amen.
ਸੁਣਨ ਵਾਲਿਆਂ ਨੂੰ ਇਹ ਏਦਾਂ ਨਹੀਂ ਲੱਗਦਾ ਵੀ ਜਿੱਦਾਂ ਕੋਈ ਇਹ ਕੋਈ ਵੱਡੀ ਗੱਲ ਨਹੀਂ ਆ, ਉਹਨਾਂ ਨੂੰ ਲੱਗਦਾ ਬਹੁਤ ਨਾਰਮਲ ਆ, ਗੁੱਸਾ ਦੁਨੀਆ ਨੂੰ ਕਿਵੇਂ ਨਾਸ਼ ਕਰ ਸਕਦਾ ਹੈ।
Hallelujah.
ਪਰ ਇਹ ਨਿਊਕਲੀਅਰ ਬੰਬਾਂ ਨਾਲੋਂ ਵੀ ਜ਼ਿਆਦਾ ਡੇਂਜਰਸ ਚੀਜ਼ ਆ। ਇਹ ਸੱਚੀ ਗੱਲ ਆ, ਗੁੱਸੇ ਦਾ ਸਪਿਰਿਟ ਜਿਹੜਾ ਆ, ਤੁਸੀਂ ਇਸ ਸਾਲ ਦੇ ਅਖੀਰ ਤੋਂ ਲਾ ਕੇ ਤੁਸੀਂ ਦੋ ਹਜ਼ਾਰ ਪੱਚੀ ਵਿੱਚ ਬਹੁਤ ਲੋਕਾਂ ਦੇ ਉੱਤੇ ਹਾਵੀ ਹੁੰਦਾ ਦੇਖੋਗੇ। ਤੇ ਇਹਦੇ ਨਾਲ ਨਾਲ ਹੀ ਤੁਸੀਂ ਦੇਖੋਗੇ ਇੱਕ ਤਗੜੀ ਦੁਸ਼ਟ ਆਤਮਿਆਂ ਦੀ ਸੈਨਾ ਇਸ ਸੰਸਾਰ ਵਿੱਚ ਕੰਮ ਕਰਦਿਆਂ ਹੋਇਆਂ।
Yes, amen. ਸੱਚਮੁੱਚ ਬਹੁਤ ਵੱਡੀ ਗਲਤੀਆਂ ਕਰਦੇ ਆਪਾਂ।
ਹੁਣ ਵੀ ਬਹੁਤ ਦੁਸ਼ਟ ਆਤਮੇ ਕੰਮ ਕਰਦੇ ਆ, ਨੈਗੇਟਿਵ ਸ਼ਕਤੀਆਂ ਜਿਹੜੀਆਂ ਆ, ਬੁਰੀਆਂ ਚੀਜ਼ਾਂ ਬਹੁਤ ਕੰਮ ਕਰਦੀਆਂ ਆ, ਪਰ ਲਾ ਲਓ ਵੀ ਤਿੰਨ ਗੁਣਾ ਹੋ ਜੂਗੀਆਂ, ਸ਼ਾਇਦ ਇਸ ਤੋਂ ਵੀ ਜ਼ਿਆਦਾ।
Yes. Hallelujah.
ਜਿਨ੍ਹਾਂ ਵਿੱਚੋਂ ਮਰੀਨ ਸਪਿਰਿਟਸ ਜਿਹੜੀਆਂ ਆ, ਉਹ ਸੁੱਕੀਆਂ ਥਾਵਾਂ ਤੇ ਕੰਮ ਕਰਨਗੀਆਂ। ਮਰੀਨ ਸਪਿਰਿਟਸ ਨੂੰ ਸਮਝਦੇ ਆ?
ਹਾਲੇਲੂਇਆ।
ਸਮੁੰਦਰੀ ਸ਼ਕਤੀਆਂ ਆ, ਉਹ ਪਾਣੀਆਂ ਦੇ ਹੇਠਾਂ ਰਹਿਣ ਵਾਲੇ ਦੁਸ਼ਟ ਆਤਮੇ ਆ, ਪਾਣੀਆਂ 'ਚ ਰਹਿਣ ਵਾਲੇ ਦੁਸ਼ਟ ਆਤਮੇ। ਤੇ ਆਪਾਂ ਲੋਕੀ ਆ ਸੁੱਕੀਆਂ ਥਾਵਾਂ ਤੇ, ਮਤਲਬ ਇਦਾਂ ਦੀਆਂ ਥਾਵਾਂ ਤੇ ਰਹਿਣ ਵਾਲੇ।
ਹਾਲੇਲੂਇਆ।
ਆਪਣੇ ਉੱਤੇ ਨਹੀਂ, ਉਹਨਾਂ ਉੱਤੇ ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਦਾ ਹੱਥ ਨਹੀਂ ਆ। ਉਹਨਾਂ ਥਾਵਾਂ ਤੇ ਤੁਸੀਂ ਉਹਨਾਂ ਨੂੰ ਬਹੁਤ ਵੱਡਾ ਕੰਮ ਕਰਦਿਆਂ ਦੇਖੋਗੇ ਔਰ ਪਾਣੀ ਦੇ ਨਾਲ ਵੀ ਬਹੁਤ ਵੱਡਾ ਨੁਕਸਾਨ ਹੁੰਦਾ ਦੇਖੋਗੇ, ਜਿਨ੍ਹਾਂ ਵਿੱਚੋਂ ਗੁੱਸਾ ਸਭ ਤੋਂ ਵੱਡਾ ਨਾਸ਼ ਕਰਨ ਵਾਲੀ ਚੀਜ਼ ਹੋਊਗਾ। ਬਹੁਤ ਲੋਕੀ ਗੁੱਸੇ ਨਾਲ ਸੁਸਾਈਡ ਕਰਨਗੇ। ਸੁਸਾਈਡ ਦੀ ਰੇਟਿੰਗ ਬਹੁਤ ਜ਼ਿਆਦਾ ਵਧਣ ਵਾਲੀ ਹੈ। ਗੁੱਸੇ ਦਾ ਕਰਕੇ ਆਪਣੇ ਆਪ ਨੂੰ, ਆਪਣੇ ਟੱਬਰਾਂ ਨੂੰ ਸਾੜ ਲੈਣਗੇ, ਮਾਰ ਦੇਣਗੇ, ਪਤਾ ਨਹੀਂ ਕੀ ਕੁਛ ਕਰਨਗੇ, ਪਰ ਗੁੱਸਾ ਬਹੁਤ ਜ਼ਿਆਦਾ ਹਾਵੀ ਹੋਣ ਵਾਲਾ ਆ ਇਸ ਸਾਲ ਦੇ ਅਖੀਰ ਤੋਂ ਲੈ ਕੇ ਅਗਲੇ ਸਾਲ ਦੇ ਵਿੱਚ।
ਹਾਲੇਲੂਇਆ।
ਤੇ ਵਚਨ ਦੇ ਵਿੱਚ ਲਿਖਿਆ ਆ, ਉਹ ਆਪਣਾ ਸ਼ਬਦ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਹਾਲੇਲੂਇਆ। ਜੇ ਅੱਜ ਉਹਨੇ ਸਾਨੂੰ ਐਡਵਾਂਸ ਦੇ ਵਿੱਚ ਇਹ ਸ਼ਬਦ ਦੇ ਦਿੱਤਾ ਆ, ਇਹ ਸਾਲ ਦਾ ਅਖੀਰ ਆਉਣ ਤੋਂ ਪਹਿਲਾਂ ਸਾਨੂੰ ਸ਼ਬਦ ਮਿਲ ਗਿਆ ਆ, ਇਹਦਾ ਮਤਲਬ ਪਰਮੇਸ਼ਵਰ ਦੀ ਇੱਛਾ ਆ, ਉਹ ਚਾਹੁੰਦਾ ਆ ਅਸੀਂ ਸਾਡਿਆਂ ਗੁੱਸਿਆਂ ਨੂੰ ਖਤਮ ਕਰੀਏ, ਕੰਟਰੋਲ ਵਿੱਚ ਕਰ ਲਈਏ, ਤਾਂ ਜੋ ਗੁੱਸੇ ਰਾਹੀਂ ਅਸੀਂ ਨਾਸ਼ ਨਾ ਹੋਈਏ।
ਹਾਲੇਲੂਇਆ।
ਸੱਚੀ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦਾ ਨੁਕਸਾਨ ਜਿਹਦੇ ਪਿੱਛੇ ਵਜ੍ਹਾ ਹੋਊਗੀ ਗੁੱਸਾ। ਵੱਡੇ ਕਾਰੋਬਾਰਾਂ ਦਾ ਨੁਕਸਾਨ ਜਿਹਦੀ ਵਜ੍ਹਾ ਹੋਊ ਗੁੱਸਾ। ਖੁਸ਼ਹਾਲ ਜੀਵਨ ਦਾ ਨੁਕਸਾਨ ਜਿਹਦੀ ਵਜ੍ਹਾ ਹੋਊ ਗੁੱਸਾ। ਆਪਣਿਆਂ ਦਾ ਕਤਲ ਜਿਹਦੀ ਵਜ੍ਹਾ ਹੋਊ ਗੁੱਸਾ। ਰਿਸ਼ਤਿਆਂ ਦਾ ਟੁੱਟਣਾ ਜਿਹਦੀ ਵਜ੍ਹਾ ਹੋਊ ਗੁੱਸਾ। ਅੱਜ ਵੀ ਗੁੱਸਾ ਬਹੁਤ ਤਬਾਹੀ ਮਚਾ ਰਿਹਾ ਆ, ਪਰ ਹਰ ਚੀਜ਼ ਦਾ ਇੱਕ ਪੀਕ ਲੈਵਲ ਹੁੰਦਾ ਆ, ਔਰ ਇਹਦਾ ਪੀਕ ਲੈਵਲ ਦੇਖੂਗੀ ਦੁਨੀਆ। ਸਿਰਫ ਇੰਡੀਆ ਵਿੱਚ ਨਹੀਂ, ਵਰਲਡ ਲੈਵਲ ਤੇ।
ਇਸ ਲਈ ਹੁਣ ਤੋਂ ਹੀ ਜਿਨ੍ਹਾਂ ਨੂੰ ਬਹੁਤ ਗੁੱਸਾ ਆਉਂਦਾ ਆ, ਮੈਨੂੰ ਪਤਾ ਆ ਆਪਣੇ ਕੋਲ ਇਸ ਵੇਲੇ ਇੱਥੇ ਬਹੁਤ ਭੈਣ ਭਰਾ ਬੈਠੇ ਆ ਜਿਨ੍ਹਾਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੇ ਗੁੱਸਾ ਆ ਜਾਂਦਾ, ਬਿਨ ਮਤਲਬ ਤੋਂ ਵੀ ਆ ਜਾਂਦਾ, ਬਿਨਾਂ ਗੱਲ ਤੋਂ ਵੀ ਆ ਜਾਂਦਾ ਆ। ਉਹਨਾਂ ਨੂੰ ਹੁਣ ਤੋਂ ਹੀ ਮੈਡੀਟੇਸ਼ਨ ਕਰਨ ਦੀ ਬਹੁਤ ਜ਼ਰੂਰਤ ਆ। ਉਹਨਾਂ ਨੂੰ ਪਰਮੇਸ਼ਵਰ ਦੇ ਨਾਲ ਸਮਾਂ ਬਿਤਾਉਣ ਦੀ, ਆਪਣੇ ਆਪ ਨੂੰ ਸ਼ਾਂਤ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਤਾਂ ਜੋ ਉਹ ਤੇ ਉਹਨਾਂ ਦੇ ਪਰਿਵਾਰ ਬਚਾਏ ਜਾ ਸਕਣ। ਜਦੋਂ ਗੁੱਸਾ ਆਉਂਦਾ ਆ, ਉਹ ਅਕਲ ਨੂੰ ਅੰਨ੍ਹਿਆ ਕਰ ਦਿੰਦਾ ਆ। ਇਨਸਾਨ ਦੀ ਸਮਝਣ ਦੀ ਸ਼ਕਤੀ ਖਤਮ ਹੋ ਜਾਂਦੀ ਆ। ਤੁਸੀਂ ਦੇਖੋ, ਜਦੋਂ ਇਨਸਾਨ ਨੂੰ ਗੁੱਸਾ ਆਉਂਦਾ ਆ, ਉਹ ਬੂਹੇ 'ਚ ਲੱਤ ਮਾਰਦਾ, ਉਹਨੂੰ ਲੱਗਦਾ ਜਿੱਦਾਂ ਬੂਹੇ ਨੂੰ ਵੀ ਪੀੜ ਹੋਣੀ ਆ। ਉਹ ਟੈਲੀਵਿਜ਼ਨ ਨੂੰ ਤੋੜਦਾ ਆ, ਇਦਾਂ ਲੱਗਦਾ ਜਿੱਦਾਂ ਟੈਲੀਵਿਜ਼ਨ ਵੀ ਉਹਦਾ ਦੁਸ਼ਮਣ ਆ। ਉਹ ਚੀਜ਼ਾਂ ਦੀ ਤੋੜ ਭੰਨ ਕਰਦਾ ਆ, ਘਰ ਦੇ ਜੀਆਂ ਨੂੰ ਮਾਰਦਾ ਕੁੱਟਦਾ ਆ, ਗੁੱਸੇ ਵਿੱਚ ਆਣ ਕੇ ਆਪਣੇ ਆਪ ਨੂੰ ਕੱਟਦਾ ਵੱਢਦਾ ਆ, ਆਪਣਾ ਨੁਕਸਾਨ ਕਰਦਾ ਆ। ਗੁੱਸੇ ਵਿੱਚ ਆਣ ਕੇ ਨਹਿਰਾਂ ਵਿੱਚ ਛਾਲਾਂ ਮਾਰਦੇ ਆ ਲੋਕੀ, ਜ਼ਹਿਰ ਪੀ ਲੈਂਦੇ ਆ ਗੁੱਸੇ ਵਿੱਚ ਆਣ ਕੇ, ਤਲਾਕ ਦੇ ਦਿੰਦੇ ਇੱਕ ਦੂਜੇ ਨੂੰ ਗੁੱਸੇ ਵਿੱਚ ਆਣ ਕੇ। ਪਰ ਗੁੱਸਾ ਜਦੋਂ ਖਤਮ ਹੁੰਦਾ ਆ, ਉਦੋਂ ਹੱਥ ਖਾਲੀ ਹੋ ਜਾਂਦੇ ਆ, ਫਿਰ ਉਦੋਂ ਹੱਥਾਂ ਵਿੱਚ ਕੁਛ ਨਹੀਂ ਰਹਿੰਦਾ। ਪਛਤਾਵੇ ਦੇ ਬਿਨਾਂ ਤੇ ਵਿਨਾਸ਼ ਦੇ ਬਿਨਾਂ ਗੁੱਸਾ ਪਿੱਛੇ ਕੁਛ ਨਹੀਂ ਛੱਡਦਾ। ਗੁੱਸੇ ਵਿੱਚ ਮਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸੁਸਾਈਡ, ਆਤਮ ਹੱਤਿਆ ਬੁਜ਼ਦਿਲ ਲੋਕਾਂ ਦਾ ਕੰਮ ਆ। ਜੀਣਾ ਜ਼ਿੰਦਾ ਦਿਲੀ ਆ। ਸਮੱਸਿਆਵਾਂ ਦਾ ਸਾਹਮਣਾ ਕਰਨਾ, ਉਹਨਾਂ ਨਾਲ ਉਹਨਾਂ ਨਾਲ ਜੂਝਣਾ ਤੇ ਪਰਮੇਸ਼ਵਰ ਉੱਤੇ ਭਰੋਸਾ ਰੱਖ ਕੇ ਫਤਿਹ ਪਾਉਣਾ, ਇਹ ਜ਼ਿੰਦਾ ਦਿਲੀ ਆ। ਪਰ ਸਮੱਸਿਆ ਨੂੰ ਦੇਖ ਕੇ ਭੱਜਣਾ, ਡਰਨਾ ਤੇ ਸਮੱਸਿਆ ਨਹੀਂ ਮੁੱਕ ਸਕਦੀ ਇਹ ਸੋਚ ਕੇ ਆਪਣੇ ਆਪ ਨੂੰ ਖਤਮ ਕਰਨਾ ਬੁਜ਼ਦਿਲੀ ਆ।
ਜੇਕਰ ਕੋਈ ਇਨਸਾਨ ਮਰ ਜਾਂਦਾ ਆ ਆਤਮ ਹੱਤਿਆ ਕਰਕੇ, ਕੀ ਪਿੱਛੋਂ ਕਰਜ਼ੇ ਖਤਮ ਹੋ ਜਾਂਦੇ ਆ? ਕੀ ਪਿੱਛੋਂ ਸਮੱਸਿਆਵਾਂ ਖਤਮ ਹੋ ਜਾਂਦੀਆਂ ਆ? ਸਿਰਫ ਉਹ ਇਨਸਾਨ ਖਤਮ ਹੁੰਦਾ ਆ, ਸਮੱਸਿਆਵਾਂ ਫੇਰ ਖੜੇ ਦੀਆਂ ਖੜੀਆਂ ਰਹਿੰਦੀਆਂ ਆ ਤੇ ਉਹ ਆਪਣੀਆਂ ਅਗਲੀਆਂ ਪੀੜ੍ਹੀਆਂ ਲਈ ਛੱਡ ਜਾਂਦਾ ਆ। ਪਰ ਉਹ ਕਿਉਂ ਇਦਾਂ ਕਰਦਾ? ਕਿਉਂਕਿ ਗੁੱਸਾ ਉਹਦੇ ਤੇ ਇੰਨਾ ਹਾਵੀ ਹੋ ਜਾਂਦਾ ਆ, ਉਹਦੀ ਸੋਚਣ ਸ਼ਕਤੀ ਖਤਮ ਹੋ ਜਾਂਦੀ ਆ। ਇੰਨਾ ਹਾਵੀ ਹੋ ਜਾਂਦਾ ਗੁੱਸਾ ਕਿ ਉਹਨੂੰ ਚੇਤਾ ਭੁੱਲ ਜਾਂਦਾ ਵੀ ਇਹ ਮੇਰੀ ਪਤਨੀ ਆ ਜਾਂ ਮੇਰਾ ਪਤੀ ਆ, ਕੋਈ ਗੱਲ ਨਹੀਂ, ਜੇ ਗਲਤੀ ਹੋ ਗਈ ਆ ਇਹਨੂੰ ਸੁਧਾਰਿਆ ਜਾ ਸਕਦਾ ਆ, ਜੇ ਕੋਈ ਸਮੱਸਿਆ ਆ ਇਹਦੇ ਚੋਂ ਨਿਕਲਿਆ ਜਾ ਸਕਦਾ, ਕਿਉਂਕਿ ਦੁਨੀਆ ਤੇ ਇਹੋ ਜਿਹਾ ਕੋਈ ਜਿੰਦਾ ਨਹੀਂ ਆ ਜਿਹਦੀ ਚਾਬੀ ਨਾ ਬਣੀ ਹੋਵੇ। ਪਰ ਉਹ ਇੱਕ ਦੂਜੇ ਤੋਂ ਛੁਟਕਾਰਾ ਪਾਉਣ ਦੇ ਲਈ ਤਲਾਕ ਕਰ ਲੈਂਦੇ ਆ ਜਾਂ ਇੱਕ ਦੂਜੇ ਨੂੰ ਖਤਮ ਕਰ ਦਿੰਦੇ ਆ। ਇੱਕ ਮਰ ਜਾਂਦਾ ਆ, ਦੂਜਾ ਜੇਲ੍ਹ 'ਚ ਚਲਿਆ ਜਾਂਦਾ ਤੇ ਬੱਚੇ ਅਨਾਥ ਹੋ ਕੇ ਰੁਲਦੇ ਆ, ਲੋਕਾਂ ਦੇ ਹੱਥਾਂ ਵੱਲ ਦੇਖਦੇ ਆ, ਰੋਟੀ ਨੂੰ ਤਰਸਦੇ ਆ। ਫਿਰ ਜਿਹੜਾ ਜਿੰਦਾ ਬਚਦਾ ਆ ਉਹ ਜੇਲ੍ਹ 'ਚ ਬੈਠਾ ਰੋਂਦਾ ਆ, ਪਛਤਾਉਂਦਾ ਆ, ਪਰ ਕੁਛ ਨਹੀਂ ਕਰ ਸਕਦਾ। ਫਿਰ ਗੁੱਸੇ ਨੇ ਕੀ ਸਵਾਰਿਆ ਕਿਸੇ ਦਾ? ਬਹੁਤ ਗੁੱਸਾ ਆ ਕੇ ਨਿਆਣੇ ਆਪਣੇ ਘਰੋਂ ਭੱਜ ਜਾਂਦੇ ਆ, ਘਰ ਛੱਡ ਕੇ ਚਲੇ ਜਾਂਦੇ ਆ। ਤੇ ਜਦੋਂ ਬਾਹਰ ਜਾ ਕੇ ਉਹਨਾਂ ਨੂੰ ਰਹਿਣ ਨੂੰ ਨਹੀਂ ਲੱਭਦਾ, ਖਾਣ ਨੂੰ ਨਹੀਂ ਲੱਭਦਾ, ਲੋਕੀ ਇੱਜ਼ਤ ਵਾਲੀਆਂ ਨਜ਼ਰਾਂ ਨਾਲ ਉਹਨਾਂ ਵੱਲ ਨਹੀਂ ਦੇਖਦੇ, ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਸੁਣਨੀਆਂ ਪੈਂਦੀਆਂ, ਦੁਨੀਆ ਦੀ ਦਰਿੰਦਗੀ ਝੱਲਣੀ ਪੈਂਦੀ ਆ, ਫੇਰ ਪਛਤਾਵੇ ਬਿਨਾਂ ਹੋਰ ਕੁਛ ਵੀ ਪੱਲੇ ਨਹੀਂ ਪੈਂਦਾ। ਕਈ ਵਾਰੀ ਅਸੀਂ ਬਹੁਤ ਕਾਹਲੇ ਹੋ ਜਾਂਦੇ ਆ ਗੁੱਸੇ ਦੇ ਵਿੱਚ। ਇੱਕ ਵਾਰੀ ਦੀ ਗੱਲ ਆ, ਇੱਕ ਛੋਟਾ ਜਿਹਾ ਬੱਚਾ, ਉਹਦੇ ਡੈਡੀ ਨੇ ਨਵੀਂ ਕਾਰ ਲਈ ਤੇ ਉਸ ਕਾਰ ਦੇ ਉੱਤੇ ਬੱਟਾ ਲੈ ਕੇ ਕੁਝ ਲਿਖ ਰਿਹਾ ਸੀ। ਤੇ ਜਦੋਂ ਉਹਦੇ ਡੈਡੀ ਨੇ ਉਹਦੇ ਹੱਥ ਵਿੱਚ ਦੇਖਿਆ ਵੱਟਾ ਆ ਤੇ ਬੱਟੇ ਨਾਲ ਨਵੀਂ ਕਾਰ ਉੱਤੇ ਲਿਖ ਰਿਹਾ ਆ, ਤੇ ਉਹਦੇ ਡੈਡੀ ਨੂੰ ਬਹੁਤ ਗੁੱਸਾ ਚੜਿਆ। ਉਹਨੇ ਨਿਆਣੇ ਨੂੰ ਬਾਹੋਂ ਫੜਿਆ, ਇੰਨੀ ਜ਼ੋਰ ਦੀ ਚਪੇੜ ਮਾਰੀ ਵੀ ਉਹ ਨਿਆਣਾ ਜਦੋਂ ਡਿੱਗਾ ਤੇ ਕਿਸੇ ਇੱਟ ਪੱਥਰ ਤੇ ਉਹਦਾ ਸਿਰ ਲੱਗਾ, ਨਿਆਣਾ ਖਤਮ ਹੋ ਗਿਆ।
ਤੇ ਜਦੋਂ ਕਾਰ ਉੱਤੇ ਦੇਖਿਆ, ਲਿਖਿਆ ਕੀ ਸੀ? ਆਈ ਲਵ you ਪਾਪਾ। ਹੁਣ ਉਸ ਪਿਓ ਕੋਲੇ ਪਛਤਾਉਣ ਤੋਂ ਬਿਨਾ ਹੋਰ ਕੁਝ ਵੀ ਨਹੀਂ ਸੀ। ਉਹਨੇ ਦੇਖਿਆ ਨਹੀਂ ਵੀ ਇਹ ਬੱਚਾ ਆ, ਇਹਦੀ ਉਮਰ ਕੀ ਆ। ਉਹਨੇ ਦੇਖਿਆ ਨਹੀਂ ਵੀ ਇਹ ਕਰ ਕੀ ਰਿਹਾ ਆ। ਬਸ ਕ੍ਰੋਧ ਇੰਨਾ ਹਾਵੀ ਹੋ ਗਿਆ। ਕਈ ਵਾਰੀ ਅਸੀਂ ਬਹੁਤ ਕਾਹਲੇ ਹੁੰਨੇ ਆ ਕ੍ਰੋਧ ਕਰਨ ਦੇ ਵਿੱਚ, ਬਿਨਾਂ ਸੋਚਿਆ ਅਸੀਂ ਰਿਐਕਟ ਕਰ ਦਿੰਨੇ ਆ, ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਨੁਕਸਾਨ ਲੈ ਆਉਂਦਾ ਆ, ਜਿਹਦੀ ਭਰਪਾਈ ਮੁੜ ਕੇ ਕਦੀ ਵੀ ਹੁੰਦੀ ਨਹੀਂ। ਇਸ ਲਈ ਅੱਜ ਪਰਮੇਸ਼ਵਰ ਦਾ ਵਚਨ ਸਾਨੂੰ ਐਡਵਾਂਸ ਵਿੱਚ ਵਾਰਨਿੰਗ ਦੇ ਰਿਹਾ ਆ ਕਿ ਦੁਨੀਆ ਉੱਤੇ ਕ੍ਰੋਧ ਦਾ ਆਤਮਾ ਹਾਵੀ ਹੋਣ ਵਾਲਾ ਆ। ਇਸ ਲਈ ਚਾਹੇ ਤੁਸੀਂ ਸਾਹਮਣੇ ਬਹਿ ਕੇ ਵਚਨ ਨੂੰ ਸੁਣ ਰਹੇ ਆ ਜਾਂ ਤੁਸੀਂ ਘਰਾਂ ਵਿੱਚ ਬੈਠੇ ਇਸ ਪ੍ਰਚਾਰ ਨੂੰ ਸੁਣ ਰਹੇ ਆ, ਅੱਜ ਪਰਮੇਸ਼ਵਰ ਦਾ ਵਚਨ ਅਰਥਾਤ ਪਰਮੇਸ਼ਵਰ ਦਾ ਆਤਮਾ ਸਾਨੂੰ ਇਹ ਵਾਰਨਿੰਗ ਭੇਜਦਾ ਆ, ਆਪਣੇ ਅੰਦਰੋਂ ਗੁੱਸਿਆਂ ਨੂੰ ਖਤਮ ਕਰੋ, ਆਪਣੇ ਗੁੱਸੇ ਨੂੰ ਕੰਟਰੋਲ ਕਰੋ। ਕੋਸ਼ਿਸ਼ ਕਰੋ ਜਿੰਨਾ ਪੀਸ ਆਫ ਮਾਈਂਡ ਰਹਿ ਸਕਦੇ, ਜਿੰਨਾ ਸ਼ਾਂਤ ਮਨ ਰਹਿ ਸਕਦਾ ਆ, ਆਪਣੇ ਮਨ ਨੂੰ ਸ਼ਾਂਤ ਰੱਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਸ਼ਾਂਤ ਮਨ ਤੰਦਰੁਸਤੀ ਦਿੰਦਾ ਆ। ਸ਼ਾਂਤ ਮਨ ਨਾਲ ਕੀਤੀ ਹੋਈ ਪ੍ਰਾਰਥਨਾ ਦਾ ਉੱਤਰ ਆਉਂਦਾ ਆ। ਸ਼ਾਂਤ ਮਨ ਨਾਲ ਖਾਧਾ ਹੋਇਆ ਭੋਜਨ ਤੁਹਾਡੀ ਸਿਹਤ ਤੇ ਚੰਗਾ ਅਸਰ ਕਰਦਾ ਆ। ਸ਼ਾਂਤੀ ਨਾਲ ਕੀਤੀ ਹੋਈ ਗੱਲ ਜਿਹੜੀ ਆ ਸਮੱਸਿਆ ਦਾ ਹੱਲ ਕੱਢਦੀ ਆ। ਸ਼ਾਂਤੀ ਨਾਲ ਸੁਣਿਆ ਹੋਇਆ ਵਚਨ ਸਾਡੀ ਜ਼ਿੰਦਗੀ ਵਿੱਚ ਕੰਮ ਕਰਦਾ ਆ। ਕਿਸੇ ਵੀ ਤਰੀਕੇ ਨਾਲ ਜਦੋਂ ਤੁਸੀਂ ਆਪਣੇ ਹਰੇਕ ਫੀਲਡ ਵਿੱਚ, ਹਰ ਖੇਤਰ ਵਿੱਚ ਸ਼ਾਂਤੀ ਨੂੰ ਰੱਖਦੇ ਆ, ਤੁਹਾਡਾ ਫਾਇਦਾ ਹੀ ਹੁੰਦਾ ਆ। ਪਰ ਜਿੱਥੇ ਵੀ ਗੁੱਸਾ ਆ, ਬਾਣੀ ਦੱਸਦੀ ਆ, ਉੱਥੇ ਧਰਮ ਟਿਕਦਾ ਨਹੀਂ। ਕਈ ਧਰਮ ਦੇ ਨਾਂ ਤੇ ਹੀ ਗੁੱਸਾ ਜ਼ਾਹਿਰ ਕਰਦੇ ਆ, ਪਰ ਜਿੱਥੇ ਗੁੱਸਾ ਆ ਉੱਥੇ ਧਰਮ ਨਹੀਂ।
ਜਿੱਥੇ ਲਾਲਚ ਆ ਉੱਥੇ ਪਾਪ ਆ, ਤੇ ਜਿੱਥੇ ਮਾਫੀ ਆ ਉੱਥੇ ਪਰਮੇਸ਼ਵਰ ਆਪ ਆ। ਹਾਲੇਲੂਇਆ। ਸੋ ਅੱਜ ਤੋਂ ਲਾ ਕੇ ਆਪਾਂ ਸਾਰਿਆਂ ਨੇ ਇਸ ਕੋਸ਼ਿਸ਼ ਵਿੱਚ ਲੱਗੇ ਰਹਿਣਾ ਆ ਵੀ ਜਦੋਂ ਵੀ ਗੁੱਸਾ ਆਉਣ ਨੂੰ ਕਰਦਾ ਆ, ਉਦੋਂ ਆਪਾਂ ਪ੍ਰਾਰਥਨਾ ਦੇ ਵਿੱਚ ਚਲੇ ਜਾਣਾ ਜਾਂ ਕੋਈ ਪਰਮੇਸ਼ਵਰ ਦਾ ਸ਼ਾਂਤੀ ਵਾਲਾ ਵਚਨ ਜਿਹੜਾ ਆ ਉਹਨੂੰ ਬੋਲਣਾ ਸ਼ੁਰੂ ਕਰ ਦੇਣਾ ਆ। ਜਦੋਂ ਵੀ ਤੁਹਾਨੂੰ ਕ੍ਰੋਧ ਆਉਣ ਲੱਗਦਾ ਆ, ਉਦੋਂ ਹੀ ਇਹ ਬੋਲਣਾ ਸ਼ੁਰੂ ਕਰ ਦੇਣਾ, ਪ੍ਰਭੂ ਯੀਸੂ ਮਸੀਹ ਦੀ ਸ਼ਾਂਤੀ ਮੇਰੇ ਅੰਦਰ ਬਣੀ ਰਵੇ। ਜਦੋਂ ਤੁਸੀਂ ਕਹਿਣਾ ਸ਼ੁਰੂ ਕਰ ਦੇਣਾ, ਫਿਰ ਉਹਦੀ ਸ਼ਾਂਤੀ ਤੁਹਾਡੇ ਅੰਦਰ ਕਾਇਮ ਹੋ ਜਾਣੀ ਆ ਤੇ ਉਹਦੀ ਸ਼ਾਂਤੀ ਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਆ। ਫਿਰ ਸਾਰਾ ਕ੍ਰੋਧ ਤੁਹਾਡੇ ਅੰਦਰੋਂ ਖਤਮ ਹੋ ਜਾਣਾ ਆ। ਹਾਲੇਲੂਇਆ।
ਮੇਰੀ ਤਰਫ ਸੇ ਸਭ ਕੋ ਜੈ ਮਸੀਹ ਕੀ। ਤੁਸੀਂ ਦੇਖਿਆ ਕਿੱਦਾਂ ਆਪਾਂ ਨਾ ਪਾਸਟਰ ਦੀ ਦਾਸੀ ਨੇ ਸਾਨੂੰ ਦੱਸਿਆ ਕਿ ਜਦੋਂ ਵੀ ਸਾਨੂੰ ਗੁੱਸਾ ਆਉਂਦਾ ਵਾ, ਉਦੋਂ ਹੀ ਸਾਨੂੰ ਪ੍ਰਾਰਥਨਾ ਵਿੱਚ ਚਲੇ ਜਾਣਾ ਚਾਹੀਦਾ ਵਾ, ਉਦੋਂ ਹੀ ਸਾਨੂੰ ਪ੍ਰੇਅਰ ਕਰਨੀ ਚਾਹੀਦੀ ਆ। ਅਸੀਂ ਕਿਤੇ ਵੀ ਖੜ੍ਹੇ ਹਾਂ, ਉੱਠੇ ਆ, ਬੈਠੇ ਆ, ਕਿਸੇ ਵੀ ਮਤਲਬ ਹਾਲਾਤਾਂ ਵਿੱਚ ਆ, ਤਾਂ ਪਰਮੇਸ਼ਵਰ ਅੱਗੇ ਦੁਆ ਜ਼ਰੂਰ ਕਰਨੀ ਚਾਹੀਦੀ ਆ ਕਿ ਪਰਮੇਸ਼ਵਰ ਸਾਨੂੰ ਇਸ ਚੀਜ਼ 'ਚੋਂ ਬਾਹਰ ਕੱਢ, ਅਸੀਂ ਗੁੱਸਾ ਨਾ ਕਰੀਏ, ਆਪਣੇ ਸ਼ਬਦਾਂ ਰਾਹੀਂ ਕਿਸੇ ਨੂੰ ਘਾਇਲ ਨਾ ਕਰੀਏ, ਦੁੱਖ ਨਾ ਪਹੁੰਚਾਈਏ। ਅਤੇ ਜੇਕਰ ਤੁਹਾਨੂੰ ਬਾਹਰ ਕਿਤੇ ਐਸੀ ਜਗ੍ਹਾ 'ਤੇ ਹੋ ਤਾਂ ਤੁਸੀਂ ਭਜਨ ਲਾ ਕੇ ਸੁਣ ਸਕਦੇ ਆ। ਪਰਮੇਸ਼ਵਰ ਦੇ ਇੰਨੇ ਸੋਹਣੇ ਸ਼ਬਦ ਵਾ, ਤੁਹਾਨੂੰ ਹੀਲ ਕਰਨਗੇ, ਤੁਹਾਨੂੰ ਨਿਰੋਇਆ ਕਰਨਗੇ, ਤੁਹਾਨੂੰ ਚੰਗਾ ਕਰਨਗੇ, ਤੁਹਾਨੂੰ ਖੁਸ਼ੀ ਦੇਣਗੇ, ਤੁਹਾਨੂੰ ਆਤਮਿਕ ਆਨੰਦ ਦੇਣਗੇ, ਤੁਹਾਡੇ 'ਤੇ ਦਇਆ ਕੀਤੀ ਜਾਵੇਗੀ ਪਰਮੇਸ਼ਰ ਵੱਲੋਂ। ਤੁਸੀਂ ਬਹੁਤ ਹੀ ਖੁਸ਼ ਹੋਵੋਗੇ। ਤੁਹਾਨੂੰ ਸਮਝ ਦੇਗਾ, ਬੁੱਧ ਦੇਗਾ, ਗਿਆਨ ਦੇਗਾ, ਕਿਸ ਤਰ੍ਹਾਂ ਆਪਣੇ ਪਰਿਵਾਰ ਨੂੰ ਤੁਸੀਂ ਚਲਾਉਣਾ, ਕਿਸ ਤਰ੍ਹਾਂ ਤੁਸੀਂ ਕਿਸੇ ਬੰਦੇ ਦੇ ਨਾਲ ਗੱਲ ਕਰਨੀ, ਕਿਸ ਤਰ੍ਹਾਂ ਤੁਸੀਂ ਆਪਣੇ ਕਲੀਸਿਆ ਨੂੰ, ਕਿਸ ਕਿਸ ਤਰ੍ਹਾਂ ਤੁਸੀਂ ਆਪਣੇ ਸਮਾਜ ਨੂੰ, ਕਿਸ ਤਰ੍ਹਾਂ ਤੁਸੀਂ ਸਮ ਜਿੱਦਾਂ ਕਿ ਸਮਝਾ ਸਕਦੇ ਆ ਜਾਂ ਸਮਝ ਸਕਦੇ ਆ ਨਾ। ਸਾਰੀਆਂ ਗੱਲਾਂ ਦਾ ਨਿਚੋੜ ਇਹੀ ਆ, ਪਰਮੇਸ਼ਵਰ ਤੁਹਾਨੂੰ ਕਿਸ ਤਰ੍ਹਾਂ ਬੁੱਧ ਦੇਗਾ, ਕਿਸ ਤਰ੍ਹਾਂ ਤੁਸੀਂ ਇਸਤੇਮਾਲ ਕੀਤੇ ਜਾਓਗੇ ਗੁੱਸੇ ਵਿੱਚ। ਗੁੱਸੇ ਵਿੱਚ ਧੀਰਜ ਹੋਣਾ ਬਹੁਤ ਹੀ ਜ਼ਰੂਰੀ ਆ। ਇਸ ਕਰਕੇ ਚਾਹੇ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਆਪਣੇ ਸੁਭਾਅ ਦੇ ਦੁਆਰਾ ਦੁਆਰਾ ਹੀ ਤੁਸੀਂ ਪਰਮੇਸ਼ਵਰ ਦੇ ਰਾਜ ਵਿੱਚ ਪ੍ਰਵੇਸ਼ ਕਰ ਸਕਦੇ, ਜੇ ਤੁਹਾਡਾ ਸੁਭਾਅ ਬਦਲਿਆ ਹੋਇਆ ਵਾ, ਜੇ ਤੁਹਾਡੇ ਸੁਭਾਅ ਵਿੱਚ ਪ੍ਰੇਮ ਹੈ, ਆਨੰਦ ਹੈ, ਸ਼ਾਂਤੀ ਹੈ, ਧੀਰਜ ਹੈ, ਹੰਬਲ ਹੋ ਤੁਸੀਂ, ਤਾਂ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਸਾਨੂੰ ਹੰਬਲ ਬਹੁਤ ਜ਼ਰੂਰੀ ਹੈ। ਦੇਖ ਲਾ, ਸਵਰਗੀ ਪਿਤਾ ਜਿਹੜਾ ਪ੍ਰਭੂ ਯਿਸੂ ਆ, ਬੇਟਾ ਹੋ ਕੇ ਦੇਖ ਲਾ ਕਿੰਨਾ ਨੀਵਾਂ ਹੋ ਗਿਆ ਕਿ ਚਰਨੀ ਦੇ ਵਿੱਚੋਂ ਉਸਨੇ ਜਨਮ ਦਿੱਤਾ, ਕਿੰਨਾ ਆਪਣੇ ਆਪਣੇ ਨੂੰ ਉਹਨਾਂ ਨੇ ਕੀ ਬਣਾ ਲਿਆ, ਜ਼ੀਰੋ ਬਣਾ ਲਿਆ। ਹੁਣ ਤੁਸੀਂ ਵੀ ਘਰ ਦੇ ਵਿੱਚ ਇਹ ਨਾ ਕਹੋ, ਚਾਹੇ ਪਤਨੀ ਆ ਚਾਹੇ ਪਤੀ ਆ, ਪਤਨੀ ਇਹ ਨਾ ਕਵੇ ਕਿ ਮੈਂ ਸਾਰੇ ਘਰ ਨੂੰ ਸੰਭਾਲਦੀ ਹਾਂ, ਹੈ ਨਾ।
ਮੈਂ ਸਾਰੇ ਕੰਮ ਕਰਦੀ ਹਾਂ। ਔਰ ਪਤੀ ਇਹ ਨਾ ਕਦੇ ਕਵੇ ਕਿ ਮੈਂ ਕਮਾ ਕੇ ਲੈ ਕੇ ਆਉਂਦਾ। ਹਾਂ, ਇਹ ਤਾਂ ਦੋਨਾਂ ਨੂੰ ਹੀ ਰੂਲ ਦਿੱਤੇ ਹੋਏ ਆ ਔਰ ਦੋਨਾਂ ਤੋਂ ਬਿਨਾਂ ਜ਼ਿੰਦਗੀ ਅਧੂਰੀ ਆ। ਪਲੀਜ਼ ਇੱਕ ਦੂਸਰੇ ਦੇ ਕੰਮ ਦੀ ਕਦਰ ਕਰਿਆ ਕਰੋ ਔਰ ਦੋਨਾਂ ਨੂੰ ਹੀ ਜ਼ਰੂਰਤ ਆ ਇੱਕ ਅੱਛੇ ਬੋਲ, ਦੋਨਾਂ ਦੀ ਇੱਜ਼ਤ ਕਰਿਆ ਕਰੋ, ਰਿਸਪੈਕਟ ਕਰਿਆ ਕਰੋ। ਦੋਨਾਂ ਨੂੰ ਹੀ ਬੋਲ ਸੋਚ ਸਮਝ ਕੇ ਬੋਲਣ ਦੀ ਜ਼ਰੂਰਤ ਆ ਆਪਣੇ ਪਰਿਵਾਰ ਵਿੱਚ, ਆਪਣੇ ਬੱਚਿਆਂ ਵਿੱਚ, ਆਪਣੇ ਸਮਾਜ ਵਿੱਚ, ਤਾਂ ਜੋ ਕਿ ਤੁਸੀਂ ਆਪਣੇ ਸੁਭਾਅ ਦੇ ਦੁਆਰਾ ਤੁਸੀਂ ਹੋਰ ਸਾਰੀਆਂ ਰੂਹਾਂ ਨੂੰ ਬਚਾਓ। ਕਿਉਂਕਿ ਜੇਕਰ ਸਾਡੇ ਸੁਭਾਅ ਦੇ ਵਿੱਚ ਹੀ ਗੁੱਸਾ ਵਾ, ਅਸੀਂ ਗੁੱਸੇ ਨਾਲ ਹੀ ਬੋਲਦੇ ਹਾਂ, ਜੇ ਕੰਮ ਨਹੀਂ ਹੋ ਰਿਹਾ, ਜ਼ਬਰਦਸਤੀ ਅਸੀਂ ਕਹਿ ਰਹੇ ਹਾਂ ਕਿ ਇੱਦਾਂ ਹੀ ਹੋਣਾ ਚਾਹੀਦਾ, ਇੱਦਾਂ ਹੀ ਕਰੇ, ਇੱਦਾਂ ਹੀ ਕਰੇ, ਫਿਰ ਕੁਛ ਨਹੀਂ ਹੋ ਸਕਦਾ। ਬਾਹਲੀ ਹੱਦ ਤੁਸੀਂ ਕਰਦੇ ਜੇ, ਪਤਨੀ ਦਾ ਫਰਜ਼ ਬਣਦਾ ਵਾ ਕਿ ਆਪਣੇ ਪਤੀ ਵਾਸਤੇ ਦੁਆ ਕਰੇ ਔਰ ਇਸ ਚੀਜ਼ ਨੂੰ ਉਹਨੂੰ ਪਿਆਰ ਨਾਲ ਸਮਝਾਵੇ। ਨਹੀਂ ਸਮਝਦਾ ਤਾਂ ਫਿਰ ਦੁਆ ਦੇ ਵਿੱਚ ਚਲੀ ਜਾਵੇ, ਸਭ ਤੋਂ ਜ਼ਿਆਦਾ ਦੁਆ ਵਿੱਚ ਚਲੀ ਜਾਵੇ। ਪਤੀ ਵੀ ਇਸੇ ਤਰ੍ਹਾਂ ਆਪਣੀ ਪਤਨੀ ਨੂੰ ਸਮਝਾਵੇ, ਫਿਰ ਆਪਣੇ ਦੁਆ ਵਿੱਚ ਚਲੀ ਜਾਵੇ, ਕਿਉਂਕਿ ਤੁਸੀਂ ਆਪਣੇ ਜ਼ੋਰ ਦੇ ਨਾਲ ਕਿਸੇ ਨੂੰ ਸਹੀ ਨਹੀਂ ਕਰ ਸਕਦੇ। ਪਰਮੇਸ਼ਵਰ ਦੇ ਕਲਾਮ ਦੁਆਰਾ, ਵਚਨ ਦੁਆਰਾ ਜੇ ਤੁਸੀਂ ਖੁਦ ਚੱਲਦੇ ਆ ਨਾ, ਫਿਰ ਦੂਸਰੇ ਨੂੰ ਸਮਝਾਓ। ਸਭ ਤੋਂ ਪਹਿਲਾਂ ਆਪਣੇ ਆਪ ਤੋਂ ਸ਼ੁਰੂ ਕਰੋ ਚੱਲਣਾ। ਜੇਕਰ ਤੁਸੀਂ ਹੀ ਨਹੀਂ ਚੱਲ ਰਹੇ ਤਾਂ ਫਿਰ ਕਿਸ ਤਰ੍ਹਾਂ ਦੂਸਰਿਆਂ ਨੂੰ ਚਲਾਓਗੇ? ਸਭ ਤੋਂ ਪਹਿਲਾਂ ਆਪਣੇ ਆਪ 'ਤੇ ਲਾਗੂ ਕਰੋ ਇਹ ਸਾਰੀਆਂ ਗੱਲਾਂ। ਔਰ ਮੇਰੇ ਚੈਨਲ 'ਤੇ ਜੇਕਰ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ, ਲਾਈਕ, ਇਸ ਤਰ੍ਹਾਂ ਤੁਸੀਂ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਇਹ ਵਚਨ ਹੋਰ ਵੀ ਫੈਲਦਾ ਜਾਵੇ। ਔਰ ਸਭ ਤੋਂ ਪਹਿਲਾਂ ਆਪਣੇ ਆਪ 'ਤੇ ਲਾਗੂ ਕਰੋ ਸਾਰੇ ਵਚਨ, ਖੁਦ ਸੁਣ ਕੇ ਛੱਡੋ ਨਾ, ਉਸ 'ਤੇ ਚੱਲਣੇ ਵਾਲੇ ਖੁਦ ਬਣੋ, ਤਾਂ ਤੁਹਾਡੀ ਜ਼ਿੰਦਗੀ ਬਦਲ ਜਾਊਗੀ ਯਿਸੂ ਮਸੀਹ ਦੇ ਨਾਮ ਵਿੱਚ। ਔਰ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ।